ਕੀ ਨਾਂ ਹੀ ਤੁਹਾਡਾ? ਅਸਤਿੰਦਰ ਵੀਰ ਸਿੰਘ। ਕਿਹੜਾ ਪਿੰਡ ਆ? ਹਰੂਵਾਲ ਪਿੰਡ ਜ। ਕੀ ਗੱਲ ਹੋਈ ਆ? ਅਕਲ ਕਰਨ ਤਾਂ ਕੀ ਕਰਨੀ? ਇਹ ਤਾਰ ਲਾਈ ਸੀ। ਤਾਰ ਨੂੰ ਸਪਰਕ ਜੀ ਹੋ ਗਈ ਬਸ ਉਹਦੇ ਤੋਂ ਲੱਗ ਗਈ ਏ। ਕਿੰਨੂੰ ਲੱਗੇ ਆ ਕੇ? ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ ਤੇ ਉਹਦਾ ਸਪਰਕ ਜਿਆ ਹੋ ਗਿਆ ਤਾਂ ਉਹਦੇ ਤੋਂ ਲੱਗ ਗਈ। ਕਿੰਨਾ ਕ ਨੁਕਸਾਨ ਹੋਇਆ? ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ ਸਮਾਨ ਬਹੁਤ ਹੀ ਅੰਦਰ ਪਿਆ ਸਾਰਾ ਸੜ ਕੇ ਸੁਆਹ ਹੋ ਗਿਆ। ਨੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ ਕੇ ਤੇ ਆਪ ਪੱਠੇ ਵੱਟੇ ਨਹੀਂ ਚਲ ਗਿਆ ਹੋਰ ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ ਤੇ ਬਸ ਜਨੇ ਚਰਨੋਂ ਮੈਂ ਆਇਆ ਹਾਂ ਜਨੇ ਚਰਨੋਂ ਤੇ ਆ ਬਸੋਂ ਬਾਹਰ ਹੋ ਗਈ ਗੱਲ ਸਭ ਕੁ ਬਤੀ ਗੁਤੀ ਬੰਦ ਹੋ ਗਈ ਸਭ ਕੁ ਬੰਦ ਹੋ ਗਿਆ ਤੇ ਹੋਰ ਤੁਹਾਡੇ ਪਸ਼ੂਆਂ ਨੂੰ ਨੁਕਸਾਨ ਤਾਂ ਨਹੀਂ ਆਇਆ ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮੜ ਮੜਾ ਸੇਕ ਲੱਗਾ ਉਦੋਂ ਬਚਾਈ ਨੋਰਮਲ ਬਚਾਈ ਹੈ ਜੀ ਅੱਛਾ ਤੇ ਪਸ਼ੂਆਂ ਤੇ ਤੁਹਾਨੂੰ ਤੁਹਾਨੂੰ ਪਤਾ ਲੱਗ ਤੁਹਾਨੂੰ ਵੀ ਸ਼ਖਮੀ ਹੋ ਜੇ ਤੁਸੀਂ ਹਾਂਜੀ ਮੈਂ ਬਸ ਡੰਗਰ ਖੋਲਦਾਂ ਖਲਦਾਂ ਇਹਨਾਂ ਦੇ ਰਸੇ ਰੁਸੇ ਵੜਦੇ ਕਿਤੇ ਸੇਕ ਲੱਗ ਗਿਆ ਪਤਾ ਨਹੀਂ ਕਿੱਥੋਂ ਮਗਰ ਬੰਨ ਨਾਲ ਉਹ ਸੇਕ ਪੱਜ ਵਜ ਗਿਆ ਤੇ ਉਹ ਤਾਂ ਪਸ਼ੂ ਠੀਕ ਠਾਕ ਹੀ ਸਾਰੇ ਬਸ ਸਾਮਾਨ ਹੀ ਬਹੁਤ ਜ਼ਿਆਦਾ ਸਾਮਾਨ ਸਾਰਾ ਸਾਰਾ ਇੱਧਰ ਪਿਆ ਸਾਰੇ ਸਾਰੇ ਚਾਹ ਤੁਸੀਂ ਸਰਕਾਰੋਂ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਬਸ ਜੇ ਕੋਈ ਮਦਦ ਕਰ ਦੇ ਤੇ ਬਹੁਤ ਵਧੀਆ ਗੱਲ ਸਰਕਾਰ ਵੱਲੋਂ ਆਸਤੇ ਹਰ ਇੱਕ ਨੂੰ ਹੁੰਦੀ ਹੈ ਜੇ ਜੇ ਕਿਸੇ ਦੀ ਕੂਲੀ ਕਰ ਦੇ ਕੋਈ